ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਚੱਲਦੇ ਹਾਂ ਜੀ ਅੱਜ ਆਪਣੇ ਤਿੰਨ ਖੇਤ ਵੱਢਣ। ਮਸ਼ੀਨ ਤਕਰੀਬਨ ਵਿਹਲੀ ਹੋ ਗਈ ਅੱਜ, ਇਹਦੇ ਵੱਢਣੀ ਨਹੀਂ ਹੈ ਤੇ ਆਪਣੇ ਤਿੰਨ ਖੇਤ ਖੜੇ ਨੇ, ਉਹ ਵੱਢ ਲਈਏ। ਅੱਜ ਦੂਸਰੀ ਵੀ ਆਪਾਂ ਹਲੇ ਘਰੇ ਹੀ ਆ। ਲਓ ਜੀ ਮਿੱਤਰੋ, ਕਟਰ ਲਿਆ ਆਪਾਂ, ਹੁਣ ਚੱਲਦੇ ਆਂ ਪਲਾਟ 'ਚ ਲੈ ਕੇ ਮਸ਼ੀਨ। ਆ ਖੜੀ ਆ ਮੱਕੀ ਪਰੇ ਆਪਣੀ। ਜੱਸਾ ਬਾਈ ਵੀ ਪਹੁੰਚ ਗਿਆ। ਹਾਂਜੀ ਮਿੱਤਰੋ, ਲਓ ਜੀ ਕਰੋ ਚੈੱਕ ਝੋਨਾ। ਤੇ ਆਹ ਤਾਂ ਚੱਲ ਪਿਆ ਪਲਾਟ ਆਪਣਾ ਸਾਰਾ ਉੱਪਰਲਾ। ਆਹ ਦੋ ਦਿਨ ਹੋਏ ਨੇ ਲਾਏ ਨੂੰ ਤੇ ਇਹਨੂੰ ਲਾ ਰਹੇ ਨੇ। ਕੰਮ ਆਪਣਾ ਨਿਬੜ ਗਿਆ, ਕਿਆਰਾ ਇੱਕ ਰਹਿੰਦਾ ਆਹ ਦੇਖੋ ਬਸ। ਤੇ ਜਿੰਨੀ ਮੱਕੀ ਵੱਢੀ ਹੋਈ ਤੀ ਸਾਰਾ ਝੋਨਾ ਲੱਗ ਗਿਆ। ਤੇ ਤਿੰਨ ਖੇਤ ਮੱਕੀ ਵੱਢਣ ਤੋਂ ਰਹਿੰਦੀ ਆਪਣੀ, ਲੇਟ ਆ ਥੋੜੀ ਜੀ, ਬਸ ਉਹੀ ਉਹੀ ਰਹਿ ਗਿਆ ਨਵੀਂ ਮੋਟਰ ਤੇ ਨਿਆਈ ਚ ਪਿੰਡ ਦੇ ਨਾਲ। ਇੱਧਰ ਕੰਮ ਨਿਬੜ ਗਿਆ ਜਾਂ ਪਨੀਰੀ ਵਾਲਾ ਰਹਿੰਦਾ, ਬਾਕੀ ਸਾਰਾ ਹੋ ਗਿਆ ਫਤਿਹ ਮੋਰਚਾ ਝੋਨੇ ਦਾ ਵੀ। ਹਾਂਜੀ ਪੁੱਤਰ, ਹਾਂਜੀ। ਲਓ ਜੀ, ਮਰੀਨ ਆਈ ਆ ਗੇੜਾ ਮਾਰਨ ਮੋਟਰ ਤੇ। ਲਓ ਜੀ ਕਰੋ ਚੈੱਕ, ਪਰਲਾ ਪਲਾਟ ਤਾਂ ਆਪਣਾ ਹਰੇ ਬਾਈ ਮਾਰੇ ਰਿਹਾ ਤੇ ਆਹ ਪਲਾਟ ਦਾ ਵੀ ਕੰਮ ਸਵੀਟ ਕਾਰਨ ਵਾਲੇ ਦਾ ਦੇਖੋ ਜਿਹ 'ਚ ਟਾਂਡੇ ਸਾਰੇ ਨੱਪੇ ਸੀ, ਇੱਕ ਵੀ ਟਾਂਡਾ ਤੁਹਾਨੂੰ ਦੀਂਦਾ ਕਿਤੇ? ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ ਕੱਦੂ ਹੋਇਆ। ਸਾਰਾ ਮਾਲ ਨੱਪਣ ਦਾ, ਜੇ ਕੰਬਾਈਨ ਨਾਲ ਵੱਢ ਲੈਂਦੇ ਆ ਜਾਂ ਅੱਗ ਲਾ ਲੈਂਦੇ ਆ, ਬਹੁਤ ਜ਼ਿਆਦਾ ਨੁਕਸਾਨ ਹੁੰਦਾ ਝੋਨੇ ਦਾ। ਦੇਖੋ ਕਿਤੇ ਵੀ ਤੁਹਾਨੂੰ ਲੱਗਦਾ ਹੋਵੇ ਇੱਕ ਵੀ ਟਾਂਡਾ ਵਿੱਚ ਖੜਾ ਕਿਤੇ ਪਲਾਟ ਦੇ, ਦੇਖੋ ਐਨ ਪਿਆ ਇੱਕ ਸਾਰ ਸਾਰਾ ਕਣਕ ਵਾਲੇ ਪਲਾਟਾਂ ਵਰਗਾ, ਬੜਾ ਨਜ਼ਾਰਾ ਆਇਆ। ਕਰੋ ਚੈੱਕ, ਜਣਾ ਪੀਲਾ ਪੀਲਾ ਚਮਕਦਾ ਸਾਰਾ ਪਲਾਟ ਆਪਣੇ ਹੀ ਨੇ। ਇਧਰੋਂ ਆ ਆ ਮੁੜਿਆ ਆ ਤੇ ਆ ਦੋ ਕਿਆਰੇ ਮੂਹਰਲੇ ਅਗੇਤੇ ਲਾਗੇ ਦੀ। ਓਕੇ ਦੀ ਰਿਪੋਰਟ। ਇੱਧਰ ਵੀ ਤਿੰਨ ਚਾਰ ਦਿਨ ਬਾਅਦ ਮਾਰਿਆ ਆਪਾਂ ਸਾਰੀਆਂ ਮੋਟਰਾਂ ਤੇ ਗੇੜਾ, ਅੱਜ ਮਾਰਨਾ ਕੰਬਾਈਨ ਕਰਕੇ ਜਾ ਨਹੀਂ ਹੋਇਆ, ਠੀਕ ਆ। ਆਲੇ ਦੁਆਲੇ ਸਾਰੀਆਂ ਮੋਟਰਾਂ ਤੇ ਸਵੇਰੇ ਸਾਜਰੇ ਲੰਘ ਜਾਂਦੇ ਤੀ। ਤੇ ਦਿਖਾਉਂਦੇ ਆ ਤੁਹਾਨੂੰ ਕਿੱਦਾਂ ਝੋਨਾ ਆਪਣਾ। ਲਓ ਜੀ ਕਰੋ ਚੈੱਕ ਭੱਠੇ ਵਾਲਾ ਪਲਾਟ, ਚਾਰ ਕਿਆਰੇ, ਓਕੇ ਦੀ ਰਿਪੋਰਟ। ਮੋਟਰਾਂ ਚੱਲਦੀਆਂ ਨੇ, ਲਾਈਟ ਆਈ ਵੀ ਆ।
ਲਓ ਜੀ, ਕਰੋ ਚੈੱਕ ਆਹ ਪਲਾਟ ਵੀ ਓਕੇ ਦੀ ਰਿਪੋਰਟ। ਪਾਣੀ ਪਈ ਜਾਂਦਾ, ਮੋਟਰਾਂ ਚੱਲੀ ਜਾਂਦੀਆਂ ਨੇ, ਖੁੱਲੇ ਨੇ ਪਾਈਪ ਪੂਪ ਸਾਰੇ ਆਪਣੇ ਆਪ। ਇਹਦੇ ਆਪਾਂ ਨੀਚੇ ਖਾਦ ਪਾਈ ਆ, ਦੇਖੋ ਨਾਲ ਹੁੰਦੇ ਚੱਲ ਪਿਆ। ਤੇ ਇੱਧਰ ਵੀ ਆਪਾਂ ਨੀਚੇ ਹੀ ਪਾਈ ਆ ਚਾਰੇ ਖੇਤਾਂ 'ਚ। ਇਹ ਵੀ ਓਕੇ ਦੀ ਰਿਪੋਰਟ, ਫਾਈਨਲ ਹੋ ਗਿਆ ਪਲਾਟ। ਆਹ ਰਹਿੰਦੇ ਨੇ ਮਿੱਤਰੋ ਪਲਾਟ, ਨਾ ਇਹਨਾਂ 'ਚ ਖਾਦ ਕੋਈ ਪਾਈ ਆ ਤੇ ਇਦਾਂ ਹੀ ਨੇ। ਉਹ ਉੱਥੇ ਤੱਕ ਸਮਝ ਲਓ, ਇਹ ਆਹ ਖੰਭੇ ਜਿਹੜਾ ਉਹ ਵਿਚਾਲੇ ਖੜਾ ਉਹਦੇ ਤੱਕ, ਆਹ ਜਿਹੜਾ ਝਾਕਦਾ ਲਹਿਦਾ ਲਹਿਦਾ। ਲਓ ਜੀ ਮਿੱਤਰੋ, ਕਰਤਾ ਕੰਮ ਸ਼ੁਰੂ। ਕਰੋ ਚੈੱਕ ਛੱਲੀ, ਕੱਦ ਕਾਠ ਸੋਹਣਾ ਮੱਕੀ ਦਾ, ਹੈ ਵੀ ਆ ਪੂਰੀ ਵਧੀਆ। ਤੇ ਹਰੇ ਪੰਜ ਚਾਰ ਦਿਨ ਵੈਸੇ ਖੜਦੀ ਤੀ, ਚਲੋ ਹੁਣ ਲਾਸਟ ਪਲਾਟ ਆ ਤੇ ਕੰਮ ਨਿਬੇੜਨ ਦੇ ਚੱਕਰ 'ਚ ਤੇ ਡਰਾਈਵਰ ਵੀ ਆਪਣੇ ਕਾਹਲੀ ਕਰਦੇ ਨੇ ਵੀ ਕੰਮ ਤੇ ਲੱਗਣਾ ਮੁੜ ਕੇ, ਉਹਦੇ ਕਰਕੇ ਵੀ ਚਲ ਕੁਛ ਨਹੀਂ ਹੁੰਦਾ, ਕਾਹਨੂੰ ਗਰੀਬ ਆਦਮੀ ਦੀ ਦਿਹਾੜੀ ਖਰਾਬ ਕਰਨੀ ਆ, ਵੀ ਨਾ ਟਾਈਮ ਨਾਲ ਨਿਬੇੜ ਕੇ ਧੋ ਕੇ ਮਸ਼ੀਨ ਖੜਾ ਦੇਣਗੇ ਤੇ ਆਪਣਾ ਕੰਮ ਲੱਗ ਜਾਣਗੇ। ਦਸ ਦਿਨ ਕਰਨਾ ਇਹਦਾ, ਮਹੀਨੇ ਦੋ ਲਾਉਣੇ ਨੇ, ਉਹ ਤੋਂ ਬਾਅਦ ਫੇਰ ਝੋਨੇ ਦੀ ਤਿਆਰੀ ਹੋ ਜਾਣੀ ਆ, ਲੱਗ ਜਾਣਗੇ। ਕਹਿੰਦੇ ਟਾਈਮ ਤੇ ਹੁਣ ਕੰਮ ਮਿਲਿਆ ਜੀ, ਫਿਰ ਮਿਲਦਾ ਨਹੀਂ ਕਈ ਵਾਰੀ। ਚੱਕ ਦੋ, ਮੈਂ ਕਿਹਾ ਕੁਛ ਨਹੀਂ ਹੁੰਦਾ। ਲਓ ਜੀ ਮਿੱਤਰੋ, ਲੱਡੂ ਬਾਈ ਦੀ ਵੀ ਵਢਾਈ ਬਹੁਤ ਸਾਫ ਸੁਥਰੀ ਆ, ਮਿੱਠੀ ਚਾਲ ਨਾਲ, ਵਧੀਆ ਤਰੀਕੇ ਨਾਲ, ਬਹੁਤ ਵਧੀਆ ਪਿਆਰ ਨਾਲ ਮਸ਼ੀਨ ਚਲਾਉਂਦਾ। ਲਓ ਜੀ ਮਿੱਤਰੋ, ਚੱਲੀ ਜਾਂਦਾ ਕੰਮ ਕਾਰ। ਮਿੱਤਰੋ, ਟੈਨਸ਼ਨ ਨਾ ਲਿਆ ਕਰੋ ਵੀ ਡਬਲ ਥ੍ਰੈਸ਼ਰ ਕਾਮਯਾਬ ਨਹੀਂ ਹੈਗੀ। ਜਿਹੜੇ ਵੀਰ ਲੈਣ ਦੇ ਚਾਹਵਾਨ ਨੇ ਜ਼ਰੂਰ ਲਓ। ਆਪਣਾ ਦੂਆ ਸੀਜ਼ਨ ਆ, ਬਹੁਤ ਵਧੀਆ ਚੱਲਦੀ ਆ, ਕੋਈ ਟੋਟਾ ਨਹੀਂ, ਕੋਈ ਪ੍ਰੋਬਲਮ ਨਹੀਂ, ਸਾਰੀਆਂ ਫਸਲਾਂ ਤੇ ਚਲਾ ਚੁੱਕੇ ਆ ਆਪਾਂ। ਇਸੇ ਕਰਕੇ ਤੁਹਾਨੂੰ ਵਾਰ-ਵਾਰ ਵੀਡੀਓ 'ਚ ਕਹਿੰਦੇ ਆ ਵੀ ਜਿਹੜੇ ਵੀਰ ਚਾਹਵਾਨ ਨੇ ਪਰ ਉਹ ਲਓ ਜਿਹਦੀ ਚੱਲਦੀ ਆ, ਇਹ ਨਾ ਹੋਵੇ ਵੀ ਹੋਰ ਡਬਲ ਥ੍ਰੈਸ਼ਰ ਹੁਣ ਸਾਰੇ ਦੇਖ ਕੇ ਬਣਾਉਣ ਲੱਗ ਗਏ। ਹੋਰਾਂ ਦਾ ਆਪਾਂ ਨੂੰ ਪਤਾ ਨਹੀਂ, ਜਿਹੜੀ ਆਹ ਕੰਪਨੀ ਆ ਫੁੱਲ ਓਕੇ ਰਿਪੋਰਟ ਹੈ ਇਹਦੀ। ਆਪਾਂ ਕੋਈ ਮਸ਼ਹੂਰੀ ਨਹੀਂ ਕਰਦੇ, ਆਪਾਂ ਚਲਾ ਰਹੇ ਆ।
ਤਾਂ ਆਪਾਂ ਨੂੰ ਪਤਾ ਇਹ ਲਓ ਜਾਂ ਹੌਲੈਂਡ ਲਓ, ਹੌਲੈਂਡ ਵੀ ਪੂਰੀ ਓਕੇ ਰਿਪੋਰਟ ਐਨ ਗੋਡਾ ਕੰਮ। ਬਾਕੀਆਂ ਦਾ ਆਪਾਂ ਨੂੰ ਕੋਈ ਪਤਾ ਨਹੀਂ ਕਿਵੇਂ ਚਲਾਉਂਦੀਆਂ ਨੇ, ਕੀ ਕਰਦਾ ਕੀ ਹਿਸਾਬ। ਫੋਰਮੈਨ ਬੈਠਾ ਮੂੰਹ ਢੱਕੀ, ਗੱਗੀ ਬਾਈ ਖੜਾ ਤੇ ਜੱਸਾ ਬਾਈ ਚੱਲਿਆ ਲੇਬਰ ਲੈ ਕੇ ਆ। ਦੇਖੋ ਲਓ ਜੀ, ਉੱਪਰਲਾ ਪਲਾਟ ਆਪਣਾ ਵੱਢਿਆ ਗਿਆ, ਨੀਚੇ ਵਾਲੇ 'ਚ ਚੱਲਿਆ ਲੱਡੂ ਬਾਈ ਲੈ ਕੇ, ਟੈਂਕ ਕੱਢਣ ਆਇਆ ਸੀ, ਉਹ ਰਹਿ ਗਿਆ ਬਸ ਬਾਬਿਆਂ ਦੇ ਕੋਲ। ਤੇ ਨੀਚੇ ਵਾਲਾ ਪਲਾਟ ਹੈ ਕੀਲਾ ਕਿਥੋਂ, ਉਹਨੂੰ ਕੱਟਦੇ ਆ ਹੁਣ। ਲਓ ਜੀ, ਮੌਸਮ ਨਾਲੇ ਬੱਦਲਵਾਈ ਵਾਲਾ, ਪਰ ਗਰਮੀ ਇੰਨੀ ਆ ਵੀ ਰਹੇ ਰੱਬ ਦਾ ਨਾਂ, ਬੈਠੇ ਹੀ ਨੁੱਚੜੀ ਜਾਂਦੇ ਆ, ਸਮਝ ਤੋਂ ਬਾਹਰ ਹੋਇਆ ਪਿਆ ਕੰਮ, ਹੁਮਸ ਜੀ ਬਣੀ ਪਈ ਆ, ਬਹੁਤ ਨਜਾਇਜ਼ ਗਰਮੀ ਆ। ਲੱਡੂ ਬਾਈ ਪੀਣ ਲੱਗਿਆ ਚਾਹ, ਮੈਂ ਕਿਹਾ ਦੋ ਮਿੰਟ ਖੜਾ ਕੇ ਪੀ ਲੈ, ਕੋਈ ਚੱਕਰ ਨਹੀਂ, ਆਪਣੀ ਉਹ ਵੱਢਣੀ ਆ, ਕਿਹੜਾ ਕਿਤੇ ਹੀ ਜਾਣਾ। ਤਿੰਨ ਗੇੜੇ ਇੱਧਰ ਲਾ ਲਈ ਪਹਿਲਾਂ ਸਿਰੇ ਤੇ, ਤਿੰਨ ਪਰਲੀ ਸਾਈਡ ਆਏ ਨੇ ਸਿਆੜ ਉਹਦੇ, ਇੱਧਰ ਪਹਿਲਾਂ ਤਿੰਨ ਪੂਰੇ ਕਰ ਦੇ, ਚਾਰ ਕਰ ਲਈ ਜਿੰਨਾ ਤੇਰਾ ਜੀ ਕਰਦਾ।
ਤਿੰਨ ਨਾਲ ਨਹੀਂ ਘੁੰਮਦੀ ਮਸ਼ੀਨ।
ਉਹ ਤਾਂ ਤੈਨੂੰ ਦੱਸਿਆ ਅੰਦਾਜ਼ਾ। ਦੋ ਛੱਲੀਆਂ ਲੱਭ ਗਈਆਂ ਕਾਲੇ ਬਾਈ ਨੂੰ,
ਕੈ ਕੀ ਕਿ- ਕਿੰਨਾ ਜਗ੍ਹਾ?
ਕਿੱਲਾ ਕਾ ਕਿੱਲੇ ਤੇ ਥੋੜਾ ਮੋਟਾ ਘੱਟ ਆ ਉਹ। ਲਓ ਜੀ, ਮੋਟਰਾਂ ਚੱਲਦੀਆਂ ਨੇ ਤੇ ਮੁਲਾਜ਼ਮ ਲਾਉਂਦੇ ਨੇ, ਜਿਹੜੇ ਡੱਕੇ ਇਕੱਠੇ ਹੋਏ ਵੇ ਨੇ, ਮਾੜੇ ਮੋਟੇ ਤੌੜ ਪੈ ਜਾਂਦੇ ਨੇ ਸਿਰਿਆਂ ਤੇ ਹਵਾ ਨਾਲ, ਉਹ ਲੱਗੇ ਹੋਏ ਨੇ ਲਾਉਣ। ਤੇ ਬੱਟਾਂ ਬੁੱਟਾਂ ਦਾ ਕੰਮਕਾਰ ਨਿਬੜ ਗਿਆ ਤੇ ਆਪੇ ਲੱਗ ਗਏ ਇਹ ਵੀ ਜਿੱਥੇ ਇੱਥੇ ਤੌੜ ਨੇ ਕਹਿੰਦੇ ਲਾ ਦਿੰਨੇ ਆ, ਲੱਗੇ ਹੋਏ ਨੇ ਦੋ ਜਾਣੇ। ਲਓ ਜੀ ਮਿੱਤਰੋ, ਕਰੋ ਚੈੱਕ ਕਿੰਨੀ ਕੁ ਲੀਹ ਪੈਂਦੀ ਹੈ, ਇੰਨੀ ਕੁ ਲੀਹ ਪੈਂਦੀ ਹੈ ਟਰੈਕਟਰ ਨਾਲ ਖਾਦ ਪਾਉਣ ਨਾਲ। ਦੇਖੋ ਤੁਹਾਡੇ ਸਾਹਮਣੇ ਝਾਕਦੀ ਆ, ਦੇਖੋ ਕੀ ਨੁਕਸਾਨ ਹੈ, ਕੁਛ ਵੀ ਨੁਕਸਾਨ ਨਹੀਂ ਹੈਗਾ, ਜਿਹੜੇ ਕਹਿੰਦੇ ਨੇ ਨੁਕਸਾਨ ਹੁੰਦਾ। ਲਓ ਕਰੋ ਚੈੱਕ, ਲਓ ਜੀ ਕਰੋ ਚੈੱਕ, ਤੁਹਾਡੇ ਸਾਹਮਣੇ ਹੀ ਹੈ। ਪਹਿਲਾ ਰੇਹ ਚੱਲ ਰਿਹਾ, ਪਾਈ ਜਾਂਦੇ ਨੇ ਰੋਜ਼ ਥੋੜਾ ਥੋੜਾ ਕਰਕੇ ਜਿੰਨਾ ਕੁ ਪੈਂਦਾ। ਬੰਦੇ ਦੋ ਜਾਣੇ ਉਰੇ ਹੈਗੇ, ਲਾਣੇਦਾਰ ਤੇ ਈਸ਼ਵਰ। ਲਾਣੇਦਾਰ ਕਹਿੰਦਾ ਆਪਾਂ ਨੂੰ ਉਹ ਪਸੰਦ ਨਹੀਂ ਆਇਆ ਪ੍ਰੋਜੈਕਟ, ਤੇ ਕਹਿੰਦਾ ਹੱਥਾਂ ਨਾਲੇ ਪਾ ਦਾਂਗੇ ਉਰੇ ਕੁੱਪੀ। ਆਹ ਤੇ ਰਾਹ ਬਣਾਇਆ ਵਾ, ਮਿੱਟੀ ਖੁਰਚੀ ਵੀ ਨਹੀਂ ਦੇਖਦਾ ਵੀਰੇ, ਆਦੇ ਖੁਰੋਂ ਪਾਣੀ ਕੱਢਣ ਨੂੰ ਵੀ ਆਪੇ ਖੁਰਜੂ।
ਹਾਂ।
ਆਹ ਲਓ ਜੀ ਕਰੋ ਚੈੱਕ, ਆਹ ਦੇਖ ਆਹ ਵੱਟ ਬਣੀ ਵੀ ਆ ਲੈ ਉਰੇ ਵੀ ਤੇ ਆਹ ਦੇ ਲਓ। ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ।
ਹਾਂਜੀ, ਸਹੌਲੀ ਪਹੁੰਚੇ ਪਏ ਆ ਜੀ ਰੋਟੀ ਲੈ ਕੇ ਲਾਣੇਦਾਰ ਦੀ। ਆ ਲਓ ਕਰੋ ਚੈੱਕ ਲੈਣ ਆ ਬੈਠੇ ਨੇ ਮੰਜੇ ਤੇ, ਬੈਟਰੀ ਲਾਈ। ਤੇ ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਚੱਲਦੇ ਆਂ ਜੀ ਪਿੰਡ ਨੂੰ। ਕਰੋ ਝੋਨਾ ਚੈੱਕ ਆਪਣਾ ਸੌਲੀ ਵਾਲਾ। ਇਹ ਤਾਂ ਕਰ ਗਿਆ ਦੋ ਦੋ ਚਾਰ ਚਾਰ ਟਾਹਣੀਆਂ ਪੱਤੇ। ਵਧੀਆ। ਆਹ ਕਿਆਰਾ ਲੇਟ ਆ, ਇਹ ਵੀ ਸੋਹਣਾ ਕਰਿਆ ਹੋਇਆ।